ਮਾਤਾ ਵੈਸ਼ਨੋ ਦੇਵੀ ਦਰਬਾਰ ਆਉਣ ਵਾਲੇ ਭਗਤਾਂ ਦੇ ਲਈ ਇੱਕ ਹੋਰ ਖੁਸ਼ਖਬਰੀ ਸ਼੍ਰਾਈਨ ਬੋਰਡ ਵੱਲੋਂ ਜਿਹੜੀ ਹੈ ਉਹ ਦਿੱਤੀ ਗਈ ਹੈ। ਸ਼ਰਧਾਲੂਆਂ ਦੇ ਲਈ ਇੱਕ ਵੱਡਾ ਤੋਹਫਾ ਮਾਤਾ ਵੈਸ਼ਨੋ ਦੇਵੀ ਸ਼੍ਰਾਈਨ ਬੋਰਡ ਵੱਲੋਂ ਦਿੱਤਾ ਗਿਆ। ਸਭ ਤੋਂ ਪਹਿਲੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਮਾਤਾ ਵੈਸ਼ਨੋ ਦੇਵੀ ਦਰਬਾਰ ਦਾ। ਇਹ ਰਸਤਾ ਤੁਸੀਂ ਦੇਖ ਰਹੇ ਹੋ, ਜਿੱਥੋਂ ਸ਼ਰਧਾਲੂ ਅਕਸਰ ਦਰਸ਼ਨ ਕਰਨ ਦੇ ਲਈ ਇਸੇ ਰਸਤੇ ਦੇ ਜ਼ਰੀਏ ਜਾਂਦੇ ਨੇ, ਜਿਹੜਾ ਕਿ ਟਰੈਕ ਲਗਭਗ ਤੇਰਾਂ ਕਿਲੋਮੀਟਰ ਦੇ ਕਰੀਬ ਦਾ ਹੈ, ਜਿੱਥੋਂ ਦਰਸ਼ਨ ਕਰਦੇ ਹੋਏ ਮਾਤਾ ਵੈਸ਼ਨੋ ਦੇਵੀ ਦਰਬਾਰ ਤੱਕ ਪਹੁੰਚਦੇ ਨੇ। ਔਰ ਇਹ ਤਸਵੀਰ ਤੁਸੀਂ ਦੇਖੋ ਕਿ ਸਾਹਮਣੇ ਬਿਲਕੁਲ ਅਰਧਕੁਆਰੀ ਭਵਨ ਜਿਹੜਾ ਨਜ਼ਰ ਆ ਰਿਹਾ ਹੈ, ਇਸ ਦੀ ਦੂਰੀ ਲਗਭਗ ਇੱਥੋਂ ਚਾਰ ਕਿਲੋਮੀਟਰ ਦੇ ਕਰੀਬ ਹੈ। ਹੁਣ ਜਿਹੜੀ ਖੁਸ਼ਖਬਰੀ ਹੈ ਉਹ ਤੁਹਾਨੂੰ ਅਸੀਂ ਇਹ ਦੱਸ ਦਿੰਦੇ ਹਾਂ ਕਿ ਸ਼ਰਾਈਨ ਬੋਰਡ ਵੱਲੋਂ ਇੱਕ ਬਹੁਤ ਹੀ ਵਧੀਆ ਫੈਸਲਾ ਹੋਰ ਕੀਤਾ ਗਿਆ ਕਿ ਜਿਸ ਰਸਤੇ ਦੀ ਦੂਰੀ ਤੇਰਾਂ ਕਿਲੋਮੀਟਰ ਤੈਅ ਕਰਨ ਦੇ ਲਈ ਮਾਤਾ ਵੈਸ਼ਨੋ ਦੇਵੀ ਦਰਬਾਰ ਜਾਣ ਦੇ ਲਈ ਲਗਭਗ ਜਿਹੜਾ ਸਮਾਂ ਹੈ ਉਹ ਚਾਰ ਤੋਂ ਪੰਜ ਘੰਟੇ ਦੀ ਜਿਹੜੀ ਯਾਤਰਾ ਹੈ, ਜਿਹੜੇ ਸ਼ਰਧਾਲੂਆਂ ਨੂੰ ਦਿੱਕਤ ਪੇਸ਼ ਆਂਦੀ ਸੀ, ਬਜ਼ੁਰਗਾਂ ਦੇ ਲਈ, ਬੱਚਿਆਂ ਦੇ ਲਈ ਇੱਕ ਹੋਰ ਖੁਸ਼ਖਬਰੀ ਦਿੱਤੀ ਗਈ ਹੈ। ਤਸਵੀਰ ਪਹਿਲੇ ਤੁਸੀਂ ਦੇਖੋ, ਇਸ ਖੂਬਸੂਰਤੀ ਜਿਹੜੀ ਹੈ, ਮੌਸਮ ਦੇ ਵਿੱਚ ਵੀ ਬਦਲਾਵ ਨਜ਼ਰ ਆ ਰਿਹਾ ਹੈ। ਇਹ ਕੀ ਜਿਹੜੀ ਖੁਸ਼ਖਬਰੀ ਦਿੱਤੀ ਗਈ ਹੈ, ਢਾਈ ਕਿਲੋਮੀਟਰ ਦਾ ਜਿਹੜਾ ਰੋਪਵੇ ਪ੍ਰੋਜੈਕਟ ਹੈ ਇੱਥੋਂ ਸ਼ੁਰੂ ਕੀਤਾ ਗਿਆ ਹੈ, ਉਸ ਦਾ ਟੈਂਡਰ ਲੱਗ ਚੁੱਕੇ ਨੇ ਔਰ ਲਗਭਗ ਪੰਜਾਹ ਦੇ ਕਰੀਬ ਜਿਹੜੀ ਕੇਬਲ ਕਾਰ ਨੇ ਉਹ ਇੱਥੋਂ ਚੱਲਣਗੀਆਂ, ਜੋ ਕਿ ਤਿੰਨ ਹਜ਼ਾਰ ਦੇ ਕਰੀਬ ਜਿਹੜੇ ਸ਼ਰਧਾਲੂ ਨੇ ਉਹਨਾਂ ਦੇ ਲਈ ਇਹ ਵਿਵਸਥਾ ਜਿਹੜੀ ਇਸ ਦੇ ਵਿੱਚ ਹੋਵੇਗੀ। ਔਰ ਇਹ ਜਿਹੜੀ ਜਰਨੀ ਹੋਵੇਗੀ, ਜਿਹੜੀ ਪੰਜ ਘੰਟੇ ਦੀ ਜਿਹੜੀ ਜਰਨੀ ਸੀਗੀ, ਦਸ ਮਿੰਟ ਦੇ ਵਿੱਚ, ਜਾਣੇ ਕਿ ਤੁਸੀਂ ਤਾਰਾਕੋਟ ਰੋਡ ਤੋਂ ਲੈ ਕੇ ਮਾਤਾ ਵੈਸ਼ਨੋ ਦੇਵੀ ਦੇ ਭਵਨ ਤੱਕ ਜਿਹੜੀ ਦੂਰੀ ਹੈ ਉਹ ਸਿਰਫ ਦਸ ਮਿੰਟ ਦੇ ਵਿੱਚ ਹੀ ਤੈਅ ਹੋ ਜਾਵੇਗੀ। ਔਰ ਇਹ ਬਹੁਤ ਹੀ ਖੂਬਸੂਰਤ ਇਹ ਜਿਹੜੀ ਪਹਿਲ ਜਿਹੜੀ ਕੀਤੀ ਗਈ ਹੈ ਸ਼ਰਾਈਨ ਬੋਰਡ ਵੱਲੋਂ। ਪਹਿਲਾਂ ਵੀ ਰੋਪਵੇ ਜਿਹੜਾ ਪ੍ਰੋਜੈਕਟ ਹੈ ਉਹ ਭੈਰੋ ਘਾਟੀ ਦੇ ਦਰਸ਼ਨ ਲਈ, ਜਿਸ ਤੋਂ ਸ਼ਰਧਾਲੂ ਦਰਸ਼ਨ ਕਰਨ ਦੇ ਲਈ ਭਵਨ ਤੋਂ ਭੈਰੋ ਘਾਟੀ ਤੱਕ ਜਿਹੜੇ ਪਹੁੰਚਦੇ ਨੇ, ਸਿਰਫ ਉਸ ਦੀ ਦੂਰੀ ਜਿਹੜੀ ਸੀ ਕੁਝ ਹੀ ਮਿੰਟਾਂ ਦੇ ਵਿੱਚ ਤੈਅ ਹੋ ਜਾਂਦੀ ਸੀ, ਜਾਂ ਉਹਨਾਂ ਨੂੰ ਪਹਿਲਾਂ ਇੱਥੋਂ ਘੋੜਿਆਂ ਦੇ ਰਸਤੇ ਜਾਣਾ ਪੈਂਦਾ ਸੀ। ਸੋ ਇਹ ਬੜੀ ਹੀ ਖੂਬਸੂਰਤ ਜਿਹੜੀ ਇੱਕ ਨਿਵੇਕਲੀ ਪਹਿਲ ਹੋਰ ਕੀਤੀ ਗਈ ਹੈ। ਸ਼ਰਾਈਨ ਬੋਰਡ ਦੇ ਸੀਈਓ ਅੰਸ਼ੁਲ ਗਰਗ ਵੱਲੋਂ ਜਿਹੜੀ ਇਹ ਜਾਣਕਾਰੀ ਸਾਂਝੀ ਕੀਤੀ ਗਈ ਸੀਗੀ, ਜਿਹੜਾ ਉਹਨਾਂ ਦੇ ਇਸ ਪ੍ਰੋਜੈਕਟ ਬਾਰੇ ਜਾਣਕਾਰੀ ਦਿੱਤੀ ਸੀ ਕਿ ਇਸ ਦੇ ਜਿਹੜੇ ਟੈਂਡਰ ਹੈ ਉਹ ਲੱਗ ਚੁੱਕੇ ਆ, ਉਹ ਬਹੁਤ ਜਲਦ ਜਿਹੜੇ ਨੇ ਇਸ ਦਾ ਕੰਮ ਜਿਹੜਾ ਮੁਕੰਮਲ ਹੋ ਜਾਵੇਗਾ ਔਰ ਸ਼ਰਧਾਲੂਆਂ ਲਈ ਇੱਕ ਵੱਡੀ ਰਾਹਤ ਔਰ ਖੁਸ਼ਖਬਰੀ ਜਿਹੜੀ ਹੈ ਮਾਂ ਵੈਸ਼ਨੋ ਦੇਵੀ ਦਰਬਾਰ ਜਿਹੜੇ ਦਰਸ਼ਨ ਕਰਨ ਪਹੁੰਚਦੇ ਨੇ। ਸੋ ਇਹ ਸਾਰੀ ਜਾਣਕਾਰੀ ਤੁਹਾਨੂੰ ਦਿੱਤੀ ਹੈ Daily Post Punjab Haryana Himachal ਦੀ ਇਸ ਖਾਸ ਰਿਪੋਰਟ ਦੇ ਵਿੱਚ ਕਿ ਕਿਸ ਤਰੀਕੇ ਨਾਲ ਜਦੋਂ ਤੁਸੀਂ ਇੱਥੇ ਪਹੁੰਚੋਗੇ ਤੇ ਦਰਸ਼ਨ ਕਰਨ ਦੇ ਲਈ ਤੁਹਾਨੂੰ ਬਜ਼ੁਰਗਾਂ ਨੂੰ ਖਾਸ ਕਰਕੇ ਜਿਹੜੀ ਪਰੇਸ਼ਾਨੀ ਹੁਣ ਨਹੀਂ ਪੇਸ਼ ਆਵੇਗੀ। ਕੈਮਰਾ ਪਰਸਨ ਗੌਰਿਸ਼ ਮਹਾਜਨ ਦੇ ਨਾਲ ਰੋਹਿਤ ਮਹਾਜਨ, Daily Post Punjab Haryana Himachal, ਮਾਂ ਵੈਸ਼ਨੋ ਦੇਵੀ ਦਰਬਾਰ, ਕਟਰਾ।